ਛੁੱਟੀ ਵੇਲੇ ਡਿੱਗਿਆ ਸਕੂਲ ਦਾ ਲੋਹੇ ਵਾਲਾ ਰੇਲਿੰਗ ਗੇਟ, ਸਿਕਿਉਰਿਟੀ ਗਾਰਡ ਹੋਇਆ ਗੰਭੀਰ ਜ਼ਖਮੀ, ਵੱਡਾ ਹਾਦਸਾ ਹੋਣੋਂ ਟਲਿਆ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਤਰਨਤਾਰਨ ਵਿਖੇ ਸਥਿਤ ਸੇਂਟ ਫਰਾਂਸਿਸ ਸਕੂਲ ਵਿਖੇ ਲੋਹੇ ਦਾ ਰੇਲਿੰਗ ਗੇਟ ਡਿੱਗਣ ਨਾਲ ਸਿਕਿਉਰਿਟੀ ਗਾਰਡ ਗੇਟ ਥੱਲੇ ਆ ਕੇ ਗੰਭੀਰ ਜ਼ਖਮੀ ਹੋ ਗਿਆ। ਛੁੱਟੀ ਸਮੇਂ ਬੱਚਿਆਂ ਨੂੰ ਲੈਣ ਆਏ ਮਾਪਿਆਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਸਕੂਲ ਮੈਨੇਜਮੈਂਟ ਤੇ ਸਵਾਲ ਖੜ੍ਹੇ ਕੀਤੇ। ਇਸ ਘਟਨਾ ਸੰਬੰਧੀ ਸਕੂਲ ਦੇ ਡਾਇਰੈਕਟਰ ਨੇ ਕਿਹਾ, ਇਹ ਘਟਨਾ ਜੋ ਵਾਪਰੀ, ਅਚਾਨਕ ਬੱਸ ਦੀ ਫੇਟ ਵੱਜਣ ਨਾਲ ਗੇਟ ਡਿੱਗਣ ਦੀ ਘਟਨਾ ਵਾਪਰੀ ਹੈ। ਜ਼ਖਮੀ ਹੋਏ ਸਿਕਿਉਰਿਟੀ ਗਾਰਡ ਨੂੰ ਸਾਡੇ ਵੱਲੋਂ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜੋ ਜੇਰੇ ਇਲਾਜ ਹੈ, ਬਿਲਕੁਲ ਸੇਫ ਹਨ। ਇਸ ਘਟਨਾ ਲਈ ਅਸੀਂ ਮਾਫੀ ਮੰਗਦੇ ਹਾਂ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
हाँ जी सर, क्या नाम है आपका?
मैं फादर मैथ्यू है, स्कूल का डायरेक्टर है।
सर, आप डायरेक्टर हो। कल एक इंसिडेंट हुआ यहाँ पर ना, स्कूल का गेट गिरा और बताया जा रहा है कि एक सिक्योरिटी गार्ड नीचे आ गया। कैसे हुआ इंसिडेंट और क्या कहना है आपका इस बारे में?
ਇਹ ਛੁੱਟੀ ਦਾ ਟਾਈਮ ਸੀਗਾ। ਛੁੱਟੀ ਕੇ ਟਾਈਮ ਆਪਣੇ ਸਕੂਲ ਬੱਸ ਸਾਰੇ ਅੰਦਰ ਆ ਜਾਂਦੇ। ਅੰਦਰ ਇਹ ਟਾਈਮ ਪਰ ਆ ਕੇ ਸਾਰੇ ਗੱਡੀ ਅੰਦਰ ਆ ਗਈ ਸੀਗਾ ਅਤੇ ਗੇਟ ਬੰਦ ਹੋ ਗਿਆ ਸੀਗਾ। ਫਿਰ ਇੱਕ ਗੱਡੀ ਲੇਟ ਆਇਆ ਇਹ, ਫਿਰ ਉਹਨਾਂ ਨੇ ਇੱਕਦਮ ਗੇਟ ਖੋਲ੍ਹਣ ਲੱਗਾ। ਉਸ ਸਮੇਂ ਇੱਕਦਮ ਉਹ ਜੋ ਲੇਟ ਆਇਆ ਗੱਡੀ ਉਹਦੇ ਵਿੱਚ ਗੇਟ ਦੇ ਵਿੱਚ ਵੱਜੇ, ਇਸੇ ਕਾਰਨ ਇਹ ਗੇਟ ਡਿੱਗੇ ਅਤੇ ਉਹਦਾ ਉਹ ਉਹਨਾਂ ਨੇ ਵੀ ਪੂਰਾ ਕੋਸ਼ਿਸ਼ ਕੀਤਾ। ਜੋ ਗੇਟ ਕੀਪਰ ਹੈ ਉਹ ਉਹ ਕੁਦਰਤੀ मतलब खुदा दा मेहरबानी से वो वो बच गया। उसका वो ठीक ठाक है। उसके परिवार मैं भी खुद उसके हॉस्पिटल लेके गया, वो अभी ठीक ठाक है।
कहाँ पर चोट लगी उसके?
उसका जब डिगा वो उसका सिर ते इधर साइड ते लगे चोट, टा, चार टांगे लगे, बस वो ठीक है।
सर, मानते हो कि इतना बड़ा स्कूल है, बच्चे भी गुजर रहे थे, अगर रब ना करता वो गेट बच्चों पर गिर जाता तो फिर क्या रिस्पॉन्सिबिलिटी रहती स्कूल?
क्योंकि हमारा किसी ऐसी चीज़ों में हमारा कोई परमेश्वर के ऊपर है सारा भरोसा, क्योंकि उसी साइड से हमने बच्चे नहीं भेज दे। बच्चे को जाने के लिए पेरेंट्स के साथ बच्चे को जाने के लिए दूसरा गेट है, छोटा गेट है, पेरेंट्स उधर के ये सिर्फ गड्डियों के लिए। जब गड्डी आज अंदर आ जाते, बच्चे सारे चले जाने के बाद फिर गड्डी उधर से बाहर ਕੱਢ देंगे।
ਕਿਤੇ ਨਾ ਕਿਤੇ ਸਰ ਮੰਨਿਆ ਜਾਂਦਾ ਕਿ ਜਿਹੜੀ ਅਣਗਹਿਲੀ ਹੈਗੀ ਆ ਥੋੜੀ ਬਹੁਤੀ ਸਕੂਲ ਦੀ?
ਨਹੀਂ, ਆਪਣੇ ਪੂਰੇ ਬੱਚਿਆਂ ਦਾ ਮਤਲਬ ਸੇਫਟੀ ਵੀ, ਪਹਿਲਾਂ ਪੜ੍ਹਾਈ ਦੀ ਪੂਰਾ ਕੋਸ਼ਿਸ਼ ਕਰਦੇ। हमने पूरा इसीलिए कोशिश में है, क्योंकि हर एक बच्चे ਦਾ ਜ਼ਿੰਦਗੀ ਬਹੁਤ मूल्यदायक है। तो ਅਸੀਂ ਵੀ ਇੱਕ ਇੱਕ ਬੱਚੇ ਦਾ ਖਿਆਲ ਰੱਖਦੇ, ਪਰ कभी ਕਈ ਵਾਰ ਇਸ ਤਰ੍ਹਾਂ ਕੁਦਰਤੀ ਕਈ ਵਾਰ ਗਲਤੀ ਹੋ ਜਾਂਦੀ, ਉਹਦੇ ਲਈ ਮੈਂ अपने गलती भी मानता हूँ। अगर कोई गलती हो गया तो उसके लिए भी मैं सभी से माफ़ी भी मांगता।
ਬਾਏ ਬਾਏ, ਠੀਕ।